ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਵੀਵਰਸ ਮੈਂ ਕੋਈ ਰੈਸਪੀ ਲੈ ਕੇ ਨਹੀਂ ਆਈਗੀ। ਅੱਜ ਭਾਂਜਾ ਸੂਬੇਦਾਰ ਬਣਨ ਤੋਂ ਬਾਅਦ ਪਹਿਲੀ ਵਾਰੀ ਘਰੇ ਆਇਆ ਸੀ, ਤਾਂ ਅਸੀਂ ਲੇਟ ਨਾਈਟ ਤੱਕ ਵੀ ਬੈਠ ਕੇ ਉਹਦਾ ਇੰਤਜ਼ਾਰ ਕੀਤਾ। ਧੀ ਰਾਣੀ ਨੇ ਤਾਂ ਮਸਾਂ ਹੀ ਇੰਤਜ਼ਾਰ ਕੀਤਾ, ਗੱਡੀ ਦੇ ਵਿੱਚ ਹੀ ਜਾ ਕੇ ਪਿਓ ਨਾਲ ਜੱਫਿਓ ਜੱਫੀ ਹੋ ਗਈ ਉਹ ਤਾਂ। ਤਾਂ ਪਹਿਲੀ ਵਾਰੀ ਘਰੇ ਆਇਆ ਸੀਗਾ। ਵੈਸੇ ਤੇ ਸਟਾਰ ਤਾਂ ਲੱਗੇ ਨੇ ਇੱਕ ਜਨਵਰੀ ਦੇ, ਪਰ ਉਸ ਤੋਂ ਬਾਅਦ ਘਰੇ ਅੱਜ ਆਇਆ। ਕਿਵੇਂ ਛਾਲਾਂ ਮਾਰਦੀ ਆ ਰਹੀ ਹੈ। ਆਪਦੇ ਮਾਂ ਪਿਓ ਦੇ ਘਰੇ ਆਉਣ ਦੀ ਖੁਸ਼ੀ ਇੰਨੀ ਹੁੰਦੀ ਹੈ। ਗੁਰਨੂਰ ਤਾਂ ਵੇਟ ਕਰਦਿਆਂ ਕਰਦਿਆਂ ਸੌਂ ਗਿਆ ਸੀਗਾ। ਇਹ ਦੋਨੋਂ ਵੱਡੇ ਦੀਦੀ ਦੇ ਪੋਤੇ ਹੈ ਤੇ ਧੀ ਰਾਣੀ ਨੇ ਫਿਰ ਤੇਲ ਚੋ ਕੇ ਤੇ ਆਪਦੇ ਪਾਪਾ ਦਾ welcome ਕੀਤਾ। ਲਓ ਜੀ, ਦੀਦੀ ਨੇ ਸਭ ਤੋਂ ਪਹਿਲਾਂ ਤਾਂ ਹਾਰ ਪਾਇਆ ਦੀਦੀ ਨੇ ਆਪਦੇ ਪੁੱਤ ਦੇ। ਬੜੇ ਖੁਸ਼ ਸੀਗੇ, ਬੜੇ ਵਧੀਆ। ਪਰ ਇਹ ਖੁਸ਼ੀ ਹੋਰ ਵੀ ਜ਼ਿਆਦਾ ਵਧੀਆ ਹੁੰਦੀ ਜੇ ਅੱਜ ਸਾਡੇ ਵੱਡੇ ਭਾਈ ਸਾਹਿਬ ਵੀ ਵਿੱਚ ਹੁੰਦੇ ਤਾਂ। ਉਸ ਤੋਂ ਬਾਅਦ ਜੈਸਮੀਨ, ਪਰੀ ਤੇ ਗੁਰਨੂਰ, ਪ੍ਰਭਨੂਰ, ਦੋਵਾਂ ਭੈਣ ਭਰਾਵਾਂ ਨੇ ਹਾਰ ਪਾਇਆ। ਤਾਂ ਜਿਹਨੂੰ ਵੇਖ ਕੇ ਗੁਰਨੂਰ ਹੈ ਜਿਹੜਾ ਥੋੜ੍ਹਾ ਜਿਹਾ ਗੁੱਸੇ ਹੋ ਕੇ ਨਾਲ ਦੀ ਨਾਲ ਉਤਰ ਕੇ ਆਪਦੇ ਡੈਡੀ ਦੀ ਝੋਲੀ ਚੋਂ ਤੇ ਰੁੱਸ ਕੇ ਤੇ ਅੰਦਰ ਭੱਜ ਗਿਆ ਵੀ ਉਹਨਾਂ ਦੋਨਾਂ ਨੇ ਪਾਤੇ ਤੇ ਮੈਂ ਇਕੱਲਾ ਰਹਿ ਗਿਆ। ਤਾਂ ਮੈਂ ਦੱਸ ਰਹੀ ਸੀਗੀ ਵੀ ਵੱਡੇ ਭਾਈ ਸਾਹਿਬ ਸਾਡੇ ਨਹੀਂ ਰਹੇਗੇ, ਉਹ ਇਸ ਖੁਸ਼ੀ ਵਿੱਚ, ਕਿਉਂਕਿ ਪੁੱਤਰ ਨੂੰ ਤਾਂ ਹੌਸਲਾ ਦੇ ਦਿੱਤਾ ਵੀ ਗੁਰਵਿੰਦਰ ਤੁਸੀਂ ਪ੍ਰਮੋਸ਼ਨ ਲਓ ਸੂਬੇਦਾਰੀ ਦੀ, ਤਾਂ ਉੱਧਰੋਂ ਤਾਂ ਟ੍ਰੇਨਿੰਗ ਦੇ ਜਾਣ ਦੀ ਹੋ ਗਈ, ਤਾਂ ਉੱਧਰੋਂ ਭਾਈ ਸਾਹਿਬ ਨੂੰ ਹਾਰਟ ਅਟੈਕ ਆ ਗਿਆ, ਤਾਂ ਉਹ ਸਾਡੇ ਵਿੱਚ ਨਹੀਂ ਰਹੇ। ਇਹਨੂੰ ਥੋੜ੍ਹਾ ਜਿਹਾ ਇਸ ਟਾਈਮ 'ਤੇ ਤਾਂ, ਖੁਸ਼ੀ ਦੇ ਟਾਈਮ 'ਤੇ ਤਾਂ ਆਪਦੇ ਗਏ ਹੋਏ ਜ਼ਿਆਦਾ ਯਾਦ ਆਉਂਦੇ ਆ। ਤਾਂ ਦੀਦੀ ਵੀ ਥੋੜ੍ਹਾ ਜ਼ਿਆਦਾ ਹੀ ਇਮੋਸ਼ਨਲ ਹੋ ਗਏ ਸੀਗੇ। ਇਮੋਸ਼ਨਲ ਤਾਂ ਸਾਰੇ ਹੀ ਹੋਏ ਵੀ। ਫਿਰ ਮੈਂ ਵੀ ਭਾਂਜੇ ਦਾ ਹਾਰ ਪਾ ਕੇ welcome ਕੀਤਾ। ਬੜੀ ਖੁਸ਼ੀ ਹੋਈ ਵੀ ਚਲੋ ਸਾਡਾ ਬੱਚਾ ਅਫਸਰੀ ਲਾਈਨ ਦੇ ਵਿੱਚ ਗਿਆ। ਤਾਂ ਲਓ ਜੀ, ਇਸ ਤੋਂ ਬਾਅਦ ਅਸੀਂ ਤਾਂ ਸਾਰਿਆਂ ਨੇ ਹਾਰ ਪਾਏ, ਤਾਂ ਹੁਣ ਆ ਗਈ ਜੀ ਸਾਡੀ ਨਵੀਂ ਨਵੀਂ ਬਣੀ ਸੂਬੇਦਾਰਨੀ। ਜਿਹੜੀ ਸਾਡੀ ਸੂਬੇਦਾਰਨੀ ਆ, ਉਹਨੇ ਤਾਂ ਬਣਵਾਇਆ ਫਿਰ ਆਪਦੇ ਹਸਬੈਂਡ ਲਈ, ਸਾਡੀ ਨੂੰਹ ਰਾਣੀ ਨੇ ਛੱਲਾ ਬਣਵਾਇਆ। ਪਹਿਲਾਂ ਤਾਂ ਮੂੰਹ ਮਿੱਠਾ ਕਰਵਾਇਆ, ਫਿਰ ਛੱਲਾ ਬਣਵਾਇਆ ਹੋਇਆ ਸੀਗਾ, ਰਿੰਗ, ਤਾਂ ਉਹ ਪਾਈ ਗੁਰਵਿੰਦਰ ਨੂੰ।
ਭਾਈ ਸਾਹਿਬ ਤਾਂ ਇਸ ਤਰ੍ਹਾਂ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਮੇਰਾ ਬੱਚਾ ਆਇਆ ਸੂਬੇਦਾਰ ਬਣ ਕੇ ਤਾਂ ਮੈਂ ਪਾਠ ਰਖਾ ਕੇ ਫਿਰ ਇਸ ਖੁਸ਼ੀ ਦਾ ਮੌਕਾ ਤਾਂ ਜੇ ਉਸ ਮਾਲਕ ਨੇ ਦਿੱਤਾ ਤਾਂ ਉਸ ਮਾਲਕ ਦਾ ਸ਼ੁਕਰਾਨਾ ਵੀ ਜ਼ਰੂਰ ਕਰਨਾ ਚਾਹੀਦਾ। ਤਾਂ ਕਹਿੰਦੇ ਸੀ ਵੀ ਮੈਂ ਉਦੋਂ ਬਹੁਤ ਵਧੀਆ ਚੰਗੀ ਪਾਰਟੀ ਕਰੂੰਗਾ, ਪਰ ਹਜੇ ਟਾਈਮ ਥੋੜ੍ਹਾ ਹੋਣ ਦਾ ਕਰਕੇ ਫਿਰ ਅਸੀਂ ਇਹੋ ਜਿਹਾ ਤਾਂ ਹਜੇ ਕੁਛ ਨਹੀਂ ਸੋਚਿਆ ਗਾ। ਸਿੱਧੂ ਸਾਹਿਬ ਵੀ ਹੈ ਨਹੀਂ ਗੇ, ਉਹ ਬਾਹਰ ਗਏ ਹੋਏ ਸੀਗੇ ਅੱਜ। ਭਾਂਜੇ ਦੀ ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਸਟਾਰ ਤਾਂ ਲੱਗ ਗਏ ਸੀ ਫਸਟ ਜਨਵਰੀ ਨੂੰ, ਤਾਂ ਇਹ ਸਟਾਰ ਲੱਗਣ ਤੋਂ ਬਾਅਦ ਪਹਿਲੀ ਛੁੱਟੀ ਘਰੇ ਆਏ ਸੀਗੇ। ਜਦੋਂ ਪਹਿਲੀ ਛੁੱਟੀ ਘਰੇ ਆਏ ਤਾਂ ਫਿਰ ਇਹਨਾਂ ਦਾ welcome ਇਸ ਤਰ੍ਹਾਂ ਕੀਤਾ। ਭਾਈ ਸਾਹਿਬ ਤਾਂ ਕਹਿੰਦੇ ਸੀਗੇ ਵੀ ਮਾਲਕ ਦਾ ਸ਼ੁਕਰਾਨਾ ਕਰਕੇ ਵਧੀਆ ਪਾਰਟੀ ਕਰਾਂਗੇ ਘਰੇ ਆਇਆਂ ਤੋਂ, ਪਰ ਜਦੋਂ ਪਰਮਾਤਮਾ ਨੇ ਉਹਨਾਂ ਨੂੰ ਰੱਖਿਆ ਹੀ ਨਹੀਂ ਉਸ ਟਾਈਮ ਦਾ ਵੇਖਣ ਵਾਸਤੇ, ਖੁਸ਼ੀ ਦਾ ਮਾਹੌਲ ਵੇਖਣ ਲਈ, ਤਾਂ ਫਿਰ ਅਸੀਂ ਕੀ ਕੀਤਾ ਇੱਥੇ ਜੇ ਰਾਤ ਨੂੰ ਤਾਂ ਚਲੋ ਥੋੜ੍ਹੀਆਂ ਫੋਟੋ ਸ਼ੋਟੋ ਕੀਤੀਆਂ, ਤਾਂ ਥੋੜ੍ਹੀ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾ ਲਿਆ। ਫਿਰ ਅਗਲੇ ਦਿਨ ਫਿਰ ਭਾਂਜਾ ਕਹਿੰਦਾ ਵੀ ਮੰਮੀ ਆਪਾਂ ਪਾਰਟੀ ਕਰਦੇ, ਹਜੇ ਚੰਗੇ ਨਹੀਂ ਲੱਗਦੇ ਗੇ ਹਜੇ, ਕਿਉਂਕਿ ਡੈਡੀ ਨੂੰ ਬਹੁਤ ਥੋੜ੍ਹਾ ਟਾਈਮ ਹੋਇਆ। ਤਾਂ ਉਸ ਪਰਮਾਤਮਾ ਨੂੰ ਵੀ ਨਹੀਂ ਭੁੱਲਦੇ ਔਰ ਇਸ ਟਾਈਮ ਨੂੰ ਵੀ ਨਹੀਂ ਭੁੱਲਦੇ ਵੀ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਹੈਗਾ ਆ ਉਸ ਮਾਲਕ ਦਾ ਓਟ ਆਸਰਾ ਲਿਆ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ। ਫਿਰ ਅਗਲੇ ਦਿਨ ਅਸੀਂ ਘਰ ਦੇ ਘਰ ਦੇ ਜੀਆਂ ਨੇ ਸੁਖਮਨੀ ਸਾਹਿਬ ਦੇ ਪਾਠ ਦਾ ਕਰਵਾਇਆ ਸੀਗਾ, ਪ੍ਰੋਗਰਾਮ ਕੀਤਾ ਸੀ। ਇੱਥੇ ਜੀ ਇਹ ਤਾਂ ਬਣੀ ਹੈ ਸੂਬੇਦਾਰ ਦੀ ਮਾਂ, ਅਤੇ ਇੱਕ ਬਣੀ ਹੈ ਨਵੀਂ ਨਵੀਂ ਸੂਬੇਦਾਰਨੀ, ਅਤੇ ਇੱਕ ਹੋ ਗਈ ਸੂਬੇਦਾਰ ਦੀ ਧੀ। ਮੈਂ ਕਿਹਾ ਚਲੋ ਠੀਕ ਹੈ ਵੀ ਉਹਨੇ ਮਾਨ ਰੱਖਿਆ। ਤਾਂ ਉਸ ਤੋਂ ਅਗਲੇ ਦਿਨ ਫਿਰ ਨੈਕਸਟ ਡੇ ਜਦੋਂ ਸਿੱਧੂ ਸਾਹਿਬ ਆਏ ਤਾਂ ਫਿਰ ਉਹਨਾਂ ਨੇ ਵੀ ਹਾਰ ਪਾ ਕੇ welcome ਕੀਤਾ ਗੁਰਵਿੰਦਰ ਦਾ, ਨਾਲੇ welcome ਕੀਤਾ, ਨਾਲੇ ਆਪਦੇ ਮਾਮਾ ਜੀ ਨੂੰ ਯਾਦ ਕੀਤਾ, ਇਮੋਸ਼ਨਲ ਵੀ ਹੋਏ, ਕਿਉਂਕਿ ਜੇ ਅੱਜ ਵੱਡੇ ਭਾਈ ਸਾਹਿਬ ਹੁੰਦੇ ਤਾਂ ਕੁਛ ਹੋਰ ਹੀ ਮਾਹੌਲ ਹੋਣਾ ਸੀਗਾ ਘਰ ਦਾ। ਜਿਹੜੇ ਕਿ ਖੁਸ਼ੀ ਵੀ ਹੈਗੀ ਹੈ ਅਤੇ ਖੁਸ਼ੀ ਦੇ ਵਿੱਚ ਥੋੜ੍ਹਾ ਆਪਦੇ ਜ਼ਿਆਦਾ ਹੀ ਯਾਦ ਆਉਂਦੇ ਹੈ, ਇਹ ਤਾਂ ਮਨ ਨੂੰ ਸਮਝਾਉਣ ਹੁੰਦਾ। ਤਾਂ ਫਿਰ ਚਲੋ ਜੀ ਇੱਥੇ ਅਸੀਂ ਇਹਨਾਂ ਦੇ ਆਇਆਂ ਤੋਂ ਵੀ ਫੋਟੋ ਇੱਥੇ, ਸੌਰੀ ਨਾ ਮੈਂ ਦੂਸਰੇ ਦੇ ਹੱਥ ਦੇ ਵਿੱਚ ਕੈਮਰਾ ਸੀ, ਉਹਨਾਂ ਨੇ ਸ਼ੋਰਟ ਦੇ ਵਰਜਨ ਦੇ ਵਿੱਚ ਹੀ ਵੀਡੀਓ ਬਣਾ ਲਈ ਸੀਗੀ, ਕਿਉਂਕਿ ਸਿੱਧੂ ਸਾਹਿਬ ਗੁਰਵਿੰਦਰ ਦੀ ਭੂਆ ਜੀ ਦਾ ਬੇਟਾ ਵੀ ਹੈ, ਵੀ ਵੱਡਾ ਭਰਾ ਵੀ ਹੈ, ਅਤੇ ਮਾਸੀ ਵੱਲੋਂ ਫਿਰ ਪਿਓਆਂ ਦੀ ਥਾਂ ਵੀ ਆ ਗਿਆ। ਤਾਂ ਇੱਧਰੋਂ ਮੇਰੀ ਡਿਊਟੀ ਲੱਗੀ ਸੀਗੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਨ ਵਾਸਤੇ, ਤਾਂ ਆਪਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣਾ ਲਈਆਂ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਕੇ ਮਹਾਰਾਜ ਲੈਣ ਗਏ ਹੋਏ ਸੀ ਗੁਰਵਿੰਦਰ ਤੇ ਪ੍ਰਭਨੂਰ ਇਹ ਸਾਰੇ, ਤਾਂ ਆਪਾਂ ਪਿੱਛੋਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਦੇਗਾਂ ਸੱਜ ਕੇ ਹਾਜ਼ਰ ਹੋ ਗਈਆਂ ਨੇ। ਤਾਂ ਲਓ ਜੀ, ਇਹਨਾਂ ਨੂੰ ਆਪਾਂ ਰੱਖ ਦਿੰਨੇ ਆ ਜਿੱਥੇ ਇਹਨਾਂ ਦੀ ਜਗ੍ਹਾ ਹੈ ਕੜਾਹ ਪ੍ਰਸ਼ਾਦ ਦੀ ਦੇਗ ਦੀ। ਥੱਲੇ ਸੁੱਚਾ ਕੱਪੜਾ ਵਿਛਾ ਕੇ, ਜਗ੍ਹਾ ਸੁੱਚੀ ਕਰਕੇ ਪੂਰੀ ਮਰਿਆਦਾ ਦੇ ਨਾਲ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸੱਜ ਕੇ ਹਾਜ਼ਰ ਹੈ, ਉਹ ਸਾਈਡ ਤੇ ਰੱਖ ਦਿੱਤੀਆਂ ਆਪਾਂ। ਤਾਂ ਜਿਹਨੇ ਨੂੰ ਆਪਾਂ ਦੇਗਾਂ ਸਜਾ ਕੇ ਹਾਜ਼ਰ ਕੀਤੀਆਂ, ਤਾਂ ਉਹਨੇ ਨੂੰ ਮਹਾਰਾਜ ਜੀ ਦਾ ਪਾਵਨ ਸਰੂਪ ਲੈ ਕੇ ਵੀ ਆ ਗਏ ਸੀ ਗੁਰਵਿੰਦਰ ਹੁਰੀ। ਪਵਨ ਨੇ, ਨੌ ਰਾਣੀ ਨੇ ਸਾਰਿਆਂ ਦੇ ਪੈਰ ਧੁਆਏ, ਪੈਰ ਧਵਾ ਕੇ ਅੰਦਰ ਮਹਾਰਾਜ ਦੀ ਦੇਹ ਨੂੰ ਅੰਦਰ ਲੈ ਕੇ ਆਂਦਾ ਆਦਰ ਸਤਿਕਾਰ ਨਾਲ। ਵੱਡੇ ਦੀਦੀ ਦਾ ਪੋਤਾ ਹੈ ਜਿਹੜਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਸਜਾਇਆ ਹੋਇਆ, ਪਿੱਛੇ ਦੀਦੀ ਦਾ ਬੇਟਾ ਹੈ। ਲਓ ਜੀ, ਤੁਸੀਂ ਹੁਣ ਕਰੋ ਵੀਡੀਓ ਇੰਜੋਏ।
ਸਤਨਾਮ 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 ਜੀ ਵਾਹਿਗੁਰੂ ਜੀ। ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਜੀ ਆਵੈ ਰਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਅਬਨਾਸੀ ਜੀਅ ਕੋ ਦਾਤਾ, ਸਿਮਰਤ ਸਭ ਮਲ ਗੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਨਾਸੀ ਜੀਅ ਕੋ ਦਾਤਾ, ਸਿਮਰਤ ਸਭ ਮਲ ਕੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ।
ਮੈਂ ਬੈਠੂੰਗਾ।
ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁਰ ਦੂਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਚੈ, ਜਿਨ ਹਰ ਨਾਮ ਹਿਰਦੈ ਪਰੋਈ। ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਚੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਦਰ ਪ੍ਰਭ ਇੱਕ ਹੋਰ ਫੜ ਅਹ ਇੱਥੇ ਵਿਛਾ ਕੋਈ ਚਾਦਰ
ਇੱਧਰ ਇੱਥੇ ਵਿਛਾ, ਇੱਥੇ ਵਿਛਾਓ, ਇੱਥੇ ਵਿਛਾ ਲਓ, ਐ ਵਿਛਾ ਲਓ।
ਵਿਛਾ ਲਓ।
ਉਹ ਚਾਦਰ ਪੱਖੇ ਕੋਲੇ ਪਈ, ਉਹ ਲਿਆ।
ਇੱਕ ਓੰਕਾਰ ਨਾਮ ਦੀ ਅੱਖ ਰੋਟੀ ਕੈ ਤਿਸ ਜੀ ਬਸਾਵੈ, ਤਨ ਦੀ ਮਹਿਮਾ ਗਨੀ ਨਾ ਆਵੈ, ਤਾਂ ਕੀ ਏਕੈ ਦਰ ਤੁਹਾਰੋ। ਨਾਨਕ ਗੁਣ ਸੰਗ ਹੋਈ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਸ਼ਬਦ ਨਾ ਵਸੈ, ਪ੍ਰਭ ਕੈ ਸਿਮਰਨ ਦੁਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਡਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨੰਦ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾਸ ਸੰਤਾਪੈ। ਨਾਹੀ ਤੇਰੇ ਜਾਮ ਦੁਖ ਨਾ ਕਦੇ ਨਾਮ ਮੈਦਾਨੀ ਹੋਵੈ। ਪ੍ਰਭ ਕੀ ਜੋਤ ਸਗਲ ਘਟ ਸੋਇ, ਸੰਸਾ ਹੋਈ ਕਾ ਕੋ ਬਿਰਖ ਕਾ ਦਰਿਆ ਦਰਗਹਿ। ਹੱਥ ਪੀਰਾ ਜੇ ਕੋ ਕਹਾ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਹਜ਼ੂਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਜੀਓ, ਆਪ ਜੀ ਦੇ ਦਰ ਘਰ ਦੇ ਪ੍ਰੀਤਮਾਨ ਭਾਈ ਬਲਵਿੰਦਰ ਸਿੰਘ ਤਥਾ ਸਮੂਹ ਪਰਿਵਾਰ ਸਤਿਗੁਰੂ ਜੀਓ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ, ਨੌਕਰੀ ਤੇ ਤਰੱਕੀ ਅਤੇ ਘਰ ਦੀ ਸੁਖ ਸ਼ਾਂਤੀ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀਓ, ਸੇਵਕ ਪਰਿਵਾਰ ਨੇ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਆਪ ਜੀ ਦੇ ਮੁਬਾਰਕ ਚਰਨ ਆਪਣੇ ਘਰ ਗ੍ਰਹਿ ਪਵਾ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ।
ਕੇ ਮਨ ਵਿਸਰਾਮ।
ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਜਾਪ ਗੁਰਬਾਣੀ ਦੇ ਜਾਪ ਕਰਦਿਆਂ ਸੇਵਕ ਪਰਿਵਾਰ ਤੋਂ ਆਪ ਜੀ ਦੇ ਦਰ ਤੇ ਸੇਵਾ ਕਰਦਿਆਂ ਬਾਣੀ ਸੁਣਦਿਆਂ ਉੱਠਦਿਆਂ ਬਹਿੰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਸਤਿਗੁਰੂ ਜੀਓ।
ਪਾ ਕੇ ਲੈ ਆਓ।
ਵਾਹਿਗੁਰੂ ਜੀ ਕੀ ਫਤਿਹ। ਵਾਰ।
ਪਾਤਸ਼ਾਹੀ ਦਸਵੀਂ ਭਗਉਤੀ ਸਿਮਰ ਨਾਨਕ ਲਿਖਿਆ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਅੰਗਦ ਸਹਾਇ ਅਰਜਨ ਹਰਗੋਬਿੰਦ ਮਾ ਸਿਮਰੋ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਤੇ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨਾਮ ਲਿਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹ ਸਰੂਪ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਨਿਮਾਣੇ ਦੇ ਨਿਮਾਣ ਗੁਰੂ, ਨਿਤਾਣੇ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਫਤਿਆਂ ਦੇ ਫਤਿਹ, ਧੰਨ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੀ ਹਜ਼ੂਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋ ਦਰੀਏ ਸਤਿਗੁਰੂ ਦੇ ਸੇਵਕ ਪਰਿਵਾਰ ਦੇ ਘਰ ਪਰਿਵਾਰ ਸੁਖੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ ਸਾਰੀ ਸਮਾਪਤੀ ਦੇ ਉਪਰੰਤ ਆਪ ਜੀ ਦੇ ਪਾਵਨ ਸਰੂਪਾਂ ਨੂੰ ਸਤਿਗੁਰੂ ਦੇ ਸੇਵਕਾਂ ਦੇ ਘਰ ਘਰ ਸਮੁੰਦਰੀ ਮੰਦਰਾਂ ਮਲੇ ਜਾਣ ਵਾਸਤੇ ਫਸਲ ਸਮੁੱਚਾ ਸੇਵਕ ਪਰਿਵਾਰ ਆਪ ਜੀ ਦੇ ਚਰਨਾਂ ਪਾਸ ਹਾਜ਼ਰ। ਆਪ ਜੀ ਸੇਵਕਾਂ ਦੇ ਨਾਲ ਚਲੋ, ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਨਾਮ ਜਪਣ ਦਾ ਬਲ ਬੁੱਧੀ ਬਖਸ਼ਣਾ ਕਰੋ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਗੁਰ ਪ੍ਰਵਾਨ, ਸੇ ਗੁਰਮੁਖ ਪਿਆਰੀ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਆ ਸਾਰੇ ਬੋਲੇ ਸੋ ਨਿਹਾਲ। ਜਪੋ ਸਤਨਾਮ
ਵੀਰ ਦੇ ਮੂੰਹ ਤੇ ਮਹਾਰਾਜ ਦੇ ਸਰੂਪ।
ਵਾਹਿਗੁਰੂ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਸਤਨਾਮ।